Ravi Malhotra kitchen 'ਚ ਮੈਂ Ravi Malhotra ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਦੀ ਮੇਰੀ ਜੋ ਰੈਸਪੀ ਹੈ ਜੀ, ਇੱਕ ਗਰਮੀਆਂ ਦੇ ਵਿੱਚ ਬਹੁਤ ਹੀ ਫਾਇਦਾ ਦੇਣ ਵਾਲੀ ਇੱਕ ਅਜਿਹੀ ਜਿਹੜੀ ਡਰਿੰਕ ਹੈ, ਸ਼ਰਬਤ ਹੈ, ਜਿਸ ਦੇ ਨਾਲ ਜੋ ਹੈ ਐਨਰਜੀ ਵੀ ਮਿਲਦੀ ਹੈ, ਸਰੀਰ ਨੂੰ ਠੰਡਕ ਮਿਲਦੀ ਹੈ ਔਰ ਸਰੀਰ ਗਰਮੀ ਤੋਂ ਵੀ ਬਚਿਆ ਰਹਿੰਦਾ ਹੈ ਤੇ ਨਾਲ ਹੀ ਇਸ ਦੇ ਕੁਛ ਪੇਟ ਦੀਆਂ ਜਿਹੜੀਆਂ ਪ੍ਰੋਬਲਮਸ ਹਨ, ਉਹ ਵੀ ਇਹਦੇ ਨਾਲ ਥੋੜ੍ਹੀਆਂ ਸੋਲਵ ਹੁੰਦੀਆਂ। ਸੋ ਅਸੀਂ ਇਹ ਇੱਕ ਸ਼ਰਬਤ ਬਣਾ ਰਹੇ ਹਾਂ, ਜੌਂ ਦੇ ਜਿਹੜਾ ਹੈ ਸੱਤੂ, ਉਸ ਦਾ ਸ਼ਰਬਤ ਬਣਾਵਾਂਗੇ, ਮਿੱਠਾ ਸ਼ਰਬਤ। ਸੋ ਮਿੱਠਾ ਸ਼ਰਬਤ ਬਣਾਉਣ ਦੇ ਵਾਸਤੇ ਅਸੀਂ ਸ਼ੱਕਰ ਦਾ ਜਿਹੜਾ ਇਸਤੇਮਾਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਹੈ ਅਸੀਂ ਜੋ ਹੈ ਦੋ ਚਮਚ ਜਿਹੜੇ ਹਨ, ਅਸੀਂ ਜੌਂ ਦਾ ਜਿਹੜਾ ਸੱਤੂ ਹੈ ਇਸ ਤੇ ਦੋ ਚਮਚ ਲਵਾਂਗੇ। ਸੋ ਦੋ ਚਮਚ ਤੋਂ ਅਸੀਂ ਥੋੜ੍ਹਾ ਵੱਧ ਵੀ ਲੈ ਸਕਦੇ ਹਾਂ। ਤੇ ਇਹਦੇ ਵਿੱਚ ਅਸੀਂ ਆਪਣੇ ਜਿੰਨਾ ਵੀ ਤੁਸੀਂ ਆਪਣਾ ਮਿੱਠਾ ਜਿਹੜਾ ਹੈ ਪਾਉਣਾ ਚਾਹੁੰਦੇ ਹੋ, ਘੱਟ ਵੱਧ ਉਸ ਹਿਸਾਬ ਦੇ ਨਾਲ ਪਾ ਸਕਦੇ ਹੋ। ਸੋ ਮੈਂ ਦੋ ਚਮਚ ਹੀ ਪਾਵਾਂਗੀ। ਜੋ ਸ਼ੱਕਰ ਹੈ ਇਹ ਚੀਨੀ ਦੇ ਨਾਲੋਂ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਹ ਥੋੜ੍ਹੀ ਇਸ ਦੀ ਤਸੀਰ ਜਿਹੜੀ ਹੈ ਠੰਡੀ ਹੁੰਦੀ ਹੈ। ਸੋ ਸੱਤੂ ਵੀ ਜਿਹੜੇ ਠੰਡੇ ਹਨ ਤੇ ਜਿਹੜੀ ਸ਼ੱਕਰ ਹੈ ਉਸ ਉਸ ਦੇ ਨਾਲ ਜਦੋਂ ਸੱਤੂ ਦੇ ਨਾਲ ਇਹਨੂੰ ਮਿਕਸ ਕੀਤਾ ਜਾਂਦਾ ਤੇ ਇਹਦੀ ਤਸੀਰ ਜਿਹੜੀ ਹੈ ਹੋਰ ਵੀ ਠੰਡੀ ਹੋ ਜਾਂਦੀ ਹੈ। ਸੋ ਅਸੀਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਪਹਿਲਾਂ ਮਿਕਸ ਕਰਾਂਗੇ। ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਤਾਂ ਜੋ ਇਸ ਦੇ ਵਿੱਚ ਜਿਹੜੇ ਲੰਪਸ ਨਾ ਰਹਿਣ ਤੇ ਅੱਛੀ ਤਰ੍ਹਾਂ ਇਸ ਨੂੰ ਅਸੀਂ ਜਿਹੜਾ ਇਸ ਤਰ੍ਹਾਂ ਘੋਲ ਲੈਣਾ ਹੈ। ਸੋ ਇਸ ਤਰ੍ਹਾਂ ਘੋਲਾਂਗੇ ਤਾਂ ਜਿਹੜਾ ਹੈ ਬਿਲਕੁਲ ਵਧੀਆ ਤਰੀਕੇ ਦੇ ਨਾਲ ਇਹ ਘੁਲ ਜਾਏਗਾ ਤੇ ਇਹਦੇ ਵਿੱਚ ਜਿਹੜਾ ਹੈ ਬਿਲਕੁਲ ਵੀ ਲੰਪਸ ਨਹੀਂ ਰਹਿਣਗੇ। ਸ਼ੱਕਰ ਤੇ ਸੱਤੂ ਜਿਹੜੇ ਹੈ ਇਹਨਾਂ ਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਇਹਨਾਂ ਨੂੰ ਹੁਣ ਅਸੀਂ ਇੱਕ ਦੂਸਰੇ ਗਲਾਸ ਦੇ ਵਿੱਚ ਪਾ ਲੈਣਾ ਹੈ। ਸੋ ਪਾਉਣ ਤੋਂ ਪਹਿਲਾਂ ਅਸੀਂ ਥੋੜ੍ਹੇ ਜਿਹੇ ਆਈਸ ਕਿਊਬ ਪਾਵਾਂਗੇ ਇਹ 'ਚ। ਇਹਦੇ ਵਿੱਚ ਅਸੀਂ ਠੰਡਾ ਪਾਣੀ ਵੀ ਪਾ ਸਕਦੇ ਹਾਂ। ਜੇਕਰ ਠੰਡਾ ਪਾਣੀ ਨਹੀਂ ਤਾਂ ਤੁਸੀਂ ਇਹਦੇ 'ਚ ਆਈਸ ਕਿਊਬ ਪਾ ਕੇ ਤੇ ਉਸ ਤੋਂ ਬਾਅਦ ਬਾਕੀ ਜਿਹੜਾ ਪਾਣੀ ਉਹ ਤੁਸੀਂ ਇਹ ਪਾ ਸਕਦੇ ਹੋ। ਸੋ ਹੁਣ ਅਸੀਂ ਜਿਹੜਾ ਸ਼ੱਕਰ ਔਰ ਸੱਤੂ ਜਿਹੜੇ ਹਨ ਘੋਲੇ ਹਨ, ਉਹਨਾਂ ਨੂੰ ਪਾਵਾਂਗੇ ਔਰ ਨਾਲ ਹੀ ਇੱਕ ਚੁਟਕੀ ਜਿਹੜੀ ਹੈ ਇਸ ਕਾਲਾ ਨਮਕ ਅਸੀਂ ਇਹਦੇ ਵਿੱਚ ਪਾਣਾ ਹੈ। ਔਰ ਇੱਕ ਨਿੰਬੂ ਲਿਆ ਹੈ। ਸੋ ਨਿੰਬੂ ਜਿਹੜਾ ਹੈ, ਇੱਕ ਨਿੰਬੂ ਹੈ, ਇਹਦਾ ਅਸੀਂ ਜਿਹੜਾ ਹੈ ਰਸ ਕੱਢਿਆ ਹੈ, ਇਹ ਵੀ ਇਹਦੇ ਵਿੱਚ ਪਾ ਦੇਣਾ ਹੈ ਨਾਲ ਹੀ। ਔਰ ਉਸ ਤੋਂ ਬਾਅਦ ਅਸੀਂ ਇਸ ਵਿੱਚ ਪਾਣੀ ਐਡ ਕਰਾਂਗੇ।
ਸੋ ਪਾਣੀ ਜਿਹੜਾ ਅਸੀਂ ਐਡ ਕਰ ਦਿੱਤਾ, ਇੱਕ ਗਲਾਸ ਪੂਰਾ ਜਿਹੜਾ ਅਸੀਂ ਇਹ ਜਿਹੜਾ ਸੱਤੂ ਦਾ ਜਿਹੜਾ ਅਸੀਂ ਬਣਾਇਆ ਹੈ, ਜੌਂ ਦੇ ਸੱਤੂ ਦਾ ਘੋਲ ਬਣਾਇਆ ਹੈ, ਡਰਿੰਕ ਬਣਾਈ ਹੈ, ਮਿੱਠੀ ਡਰਿੰਕ। ਸੋ ਇਹ ਸ਼ਰਬਤ ਜਿਹੜਾ ਹੈ ਬਹੁਤ ਹੀ ਫਾਇਦੇ ਦੇਣ ਵਾਲਾ ਹੈ। ਸੋ ਸ਼ਰਬਤ ਸਾਡਾ ਜਿਹੜਾ ਹੈ ਤਿਆਰ ਹੈ। ਸੋ ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ।